ਦੱਸ ਦਿੰਦਾ, ਲੇਵੇ ਦੀ ਬਾਹਲੀ ਸਾਫ਼ ਆ ਮੱਝ ਇਹ ਜੀ। ਆ ਦੇਖੋ ਅਡਰ ਕੁਆਲਿਟੀ ਚੈੱਕ, ਸਿੰਗਾਂ ਸੁੰਗਾਂ ਦੀ ਹਨਾ ਝੋਟੀ ਬਹੁਤ ਸ਼ੌਕੀਨ ਹੈਗੀ। ਤੇ ਜੇ ਗਸੋਲੇ ਦੀ ਹਜੇ ਕੱਚੀ ਲੱਗਦੀ ਹੈ ਮੈਨੂੰ। ਤੇ ਜਵਾਕ ਦੇਖੋ ਕਿੱਡਾ ਸੋਹਣਾ ਹੈਗਾ, ਦੇਖੀ ਗੁਲਗੁਲੇ ਵਰਗਾ ਪਿਆ ਹੈਗਾ। ਲੈ ਵੀ ਦੋਸਤੋ, ਆਪਾਂ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਣੇ ਆ ਜਿਹੜੀ ਕਿ ਥਣ ਲੇਵੇ ਦੀ ਸਾਫ਼ ਸੁਥਰੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਡੱਬਵਾਲੀ ਪਸ਼ੂ ਮੰਡੀ ਦੇ ਵਿੱਚ। ਮੱਝਾਂ ਤੇ ਗਾਵਾਂ ਦੀ ਆਪਾਂ ਵੀਡੀਓ ਤੁਹਾਨੂੰ ਅੱਜ ਦਿਖਾਵਾਂਗੇ, ਰੇਟ ਚੈੱਕ ਕਰਾਵਾਂਗੇ। ਜੇ ਕਿਸੇ ਵੀਰ ਨੂੰ ਵੀ ਕੋਈ ਵੀ ਪਸ਼ੂ ਪਸੰਦ ਆਉਂਦਾ ਹਨਾ, ਤੇ ਉਹ ਆਪਦੀ ਜ਼ਿੰਮੇਵਾਰੀ ਤੇ ਘਰੇ ਜਾ ਕੇ ਕੋਲੇ ਦੋ ਟਾਈਮ ਦੀ ਚਵਾਈ ਕਰਕੇ ਪਸ਼ੂ ਖਰੀਦ ਸਕਦਾ। ਤੇ ਆਜੋ, ਬਹੁਤਾ ਟਾਈਮ ਨਹੀਂ ਲੈਂਦੇ, ਤੇ ਜਿਹੜੇ ਇੱਥੇ ਪਸ਼ੂ ਪਹੁੰਚੇ ਹੋਏ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ। ਇਹ ਵੀ ਮਿੱਤਰੋ, ਤੁਹਾਨੂੰ ਆਪਾਂ ਇੱਕ ਬੂਰੀ ਮੱਝ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਚੰਗੀ ਹੈਗੀ। ਤੋਰਿਓ ਅੰਕਲ ਜੀ ਮਾੜੀ ਜਿਹੀ, ਫਿਰ ਆਪਾਂ ਡਿਟੇਲ ਲੈ ਕੇ ਦੇਵਾਂਗੇ। ਸਿੰਗ ਸੁੰਗ ਤੁਸੀਂ ਚੈੱਕ ਕਰ ਲਓ। ਤੇ ਇੱਕ ਗੱਲ ਹੋਰ ਦੱਸ ਦਿੰਦਾ, ਲੇਵੇ ਦੀ ਬਾਹਲੀ ਸਾਫ਼ ਆ ਮੱਝ ਇਹ ਜੀ। ਆ ਦੇਖੋ ਅਡਰ ਕੁਆਲਿਟੀ ਚੈੱਕ ਕਰ ਲਓ। ਥੋੜਾ ਜਿਹਾ ਚਿੱਕੜ ਆ ਗਿਆ ਮੂਹਰੇ, ਆਪਾਂ ਮਾੜਾ ਜਿਹਾ ਮੋੜ ਲਓ ਜੀ, ਮੋੜ ਲਓ। ਤੇ ਮੱਝ ਬਹੁਤ ਜ਼ਿਆਦਾ ਸੋਹਣੀ ਆ ਮਿੱਤਰੋ। ਇਹ ਆ ਦੇਖੋ ਕਰਾਂ ਸਿੰਗ ਸੁੰਗ ਪੂਰਾ ਕੁੰਡਾ ਗਾ। ਡੱਬਵਾਲੀ ਤੇ ਬਾਈ ਲੈ ਕੇ ਪਹੁੰਚਿਆ। ਆਪਾਂ ਨਾ ਪੁੱਛਾਂਗੇ ਰੇਟ, ਕਿੰਨਾ ਕੁ ਦੁੱਧ ਦਿੰਦੀ ਹੈ, ਕਿੰਨੇ ਦਿਨ ਸੂਣ ਦੇ ਹੈਗੇ। ਆਜੋ, ਬਾਕੀ ਲੇਵਾ ਲੂਵਾ ਚੰਗਾ ਲੱਗਿਆ, ਹਜੇ ਦਿਨ ਰਹਿੰਦੇ ਹੈਗੇ। ਹਾਂਜੀ ਬਾਈ ਜੀ, ਜਿਹੜੀ ਆਪਾਂ ਆਹ ਮੱਝ ਤੋਰ ਕੇ ਦਿਖਾਈ ਹੈ, ਕਿੰਨਵੇਂ ਸੂਏ ਸੂਣਾ ਇਹਨੇ?
ਦੂਸਰਾ ਸੂਆ ਸੂ ਜੀ।
ਤੇ ਕਿੰਨਾ ਕੁ ਦੁੱਧ ਪਾਊਗੀ ਵੀਰੇ?
ਦੁੱਧ ਪਾ ਦੂ 18 ਕਿਲੋ।
ਠੀਕ ਆ। ਤੇ ਕਿਹੜਾ ਪਿੰਡ ਆ ਤੁਹਾਡਾ?
ਗੰਗਾ ਪਿੰਡ ਹੈ ਜੀ, ਨਥਾਣੇ ਕੋਲ।
ਨਥਾਣੇ ਕੋਲੇ।
ਹਾਂਜੀ।
ਤੇ ਕਿੰਨਾ ਮੁੱਲ ਕਰਦਾ ਜੀ ਇਹਦਾ?
ਮੁੱਲ ਕਰਦੇ ਆ 1.45, 1.30 ਦੀ ਦੇਵਾਂਗੇ।
1.30 ਦੀ ਦੇਵਾਂਗੇ।
ਹਾਂਜੀ।
ਠੀਕ ਆ। ਤੇ ਦੁੱਧ 18 ਕਿਲੋ ਦੀ ਗਾਰੰਟੀ ਹੋਊਗੀ ਤੁਹਾਡੀ?
ਹਾਂਜੀ, 18 ਕਿਲੋ ਦੀ।
ਮੈਨੂੰ ਐ ਲੱਗਦਾ ਵੀ ਜੇ 14-15 ਕਿਲੋ ਦੇ ਦੇ ਬਹੁਤ ਹੈਗਾ।
ਪਹਿਲੇ ਸੂਏ ਦਿੱਤਾ ਜੀ 14 ਕਿਲੋ।
ਪੱਕੀ ਗੱਲ ਹੈ?
ਹਾਂਜੀ।
ਠੀਕ ਆ। ਤੇ ਨੰਬਰ ਬੋਲਿਓ ਜੀ।
98726 81406।
ਤੇ ਰੇਟ ਹੈ ਜਿਹੜਾ, ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਹੋ ਜੂ ਮਾਣ ਤਾਣ?
ਨਹੀਂ ਬਸ ਜੀ, ਪਤਾ ਵੇਚਣ ਵਾਲੀ ਗੱਲ ਹੀ ਕੀਤੀ ਆ, ਮੁੱਲ ਵਾਲੀ ਤਾਂ ਗੱਲ ਨਹੀਂ ਕਰੀ।
ਚਲੋ ਠੀਕ ਹੈ ਜੀ। ਲੈ ਵੀ ਮਿੱਤਰੋ ਨਾ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੇ ਹੈਗੇ, ਬਹੁਤ ਜ਼ਿਆਦਾ ਚੰਗੀ ਹੈਗੀ। ਬਾਈ ਮਾੜੀ ਤੋਰੀ ਕਰਾ ਇੱਧਰ ਨੂੰ, ਫਿਰ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਮਿੱਤਰੋ, ਜਿਹੜੀ ਗੱਲ ਹੈ ਵੀ ਸਿੰਗਾਂ ਸੁੰਗਾਂ ਦੀ ਹਨਾ ਝੋਟੀ ਬਹੁਤ ਸ਼ੌਕੀਨ ਹੈਗੀ। ਤੇ ਜੇ ਗੱਲ ਕਰੀਏ ਹਨਾ ਬੰਤਰ ਬੁੰਤਰ ਬਹੁਤ ਜ਼ਿਆਦਾ ਚੰਗੀ ਬੰਤਰ ਦੀ ਹੈਗੀ। ਇੱਕ ਵਾਰੀ ਆਪਾਂ ਨਾ ਲੇਵੇ ਤੇ ਵੀ ਕੈਮਰਾ ਮਾਰ ਦਈਏ। ਆਹ ਦੇਖੋ ਥਣ ਆ ਜਿਹੜਾ ਕੱਲਾ ਕੱਲਾ ਲੱਗਿਆ ਹੋਇਆ, ਲੇਵੇ ਦੀ ਪੂਰੀ ਸਾਫ਼। ਬਾਕੀ ਪਿੱਠ ਪੁੜੇ ਦੀ ਹੈ ਨਾ ਜਿਹੜੀ ਖੜਨੀ, ਤੁਸੀਂ ਇੱਕ ਵਾਰੀ ਦੂਰੋਂ ਚੈੱਕ ਕਰ ਲਓ। ਮਾੜਾ ਜਿਹਾ ਮੂੰਹ ਇੱਧਰ ਨੂੰ ਕਰੀ ਬਈ, ਮੂੰਹ ਦੀ ਦੇਖੋ ਕਿੱਡੀ ਸੋਹਣੀ ਝੋਟੀ ਹੈ। ਆਜੋ ਬਾਈ ਨਾਲ ਗੱਲਬਾਤ ਕਰਦੇ ਆ ਕੀ ਡਿਟੇਲ ਰਹਿੰਦੀ ਹੈਗੀ, ਤੇ ਆਪਾਂ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਮੁੱਲ ਆਪਣੇ ਸਾਹਮਣੇ ਲੱਗਿਆ ਹੋਇਆ। ਹਾਂਜੀ ਬਾਈ ਜੀ, ਮੈਨੂੰ ਪਹਿਲਾਂ ਤਾਂ ਤੁਸੀਂ ਆਪਦਾ ਨਾਮ ਦੱਸੋ, ਤੁਹਾਡਾ ਨਾਮ ਕੀ ਆ?
ਨਾਂ ਜੀ ਮੇਰਾ ਗੁਰਚਰਨ ਸਿੰਘ ਆ ਬਾਈ।
ਪਿੰਡ ਕਿਹੜਾ ਆ ਗਿਆ ਬਾਈ?
ਪਿੰਡ ਗਹਿਰੀ ਭਾਗੀ, ਜ਼ਿਲ੍ਹਾ ਬਠਿੰਡਾ।
ਗਹਿਰੀ ਭਾਗੀ, ਜ਼ਿਲ੍ਹਾ ਬਠਿੰਡਾ।
ਹਾਂ।
ਤੇ ਬਾਈ ਜਿਹੜੀ ਤੇਰੀ ਕੋਲੇ ਆਹ ਝੋਟੀ ਹੈਗੀ, ਕਿੰਨਵੇਂ ਸੂਏ ਸੂਣਾ ਇਹਨੇ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਤੇ ਪਹਿਲੇ ਦਾ ਕੋਈ ਰਿਕਾਰਡ ਦਾ ਪਤਾ ਕਿੰਨਾ ਕੁ ਦਿੱਤਾ?
ਪਹਿਲਾਂ 15 ਕਿਲੋ ਦੁੱਧ ਦਿੱਤਾ ਜੀ ਪਹਿਲਾਂ ਪਲੂਣ ਨੇ, ਹਾਂ।
15 ਕਿਲੋ ਦੁੱਧ ਦਿੱਤਾ। ਤੇ ਜੇ ਹੁਣ ਗੱਲ ਕਰੀਏ ਵੀ 16-17 ਕਿਲੋ ਦੁੱਧ ਦੇ ਦੂਗੀ ਹਨਾ?
ਮੌਜ ਨਾ ਵੀਰੇ। ਹਾਂ, ਅਜੇ ਚਾਰ ਦੰਦ ਆ, ਛਿੱਗ ਵਾਲੇ ਚੱਕਦੀ ਆ।
ਛਿੱਗ ਵਾਲੇ ਦੰਦ ਚੱਕਦੀ ਹੈ, ਚਾਰ ਦੰਦ ਹੈਗੀ ਉਹ।
ਹਾਂ।
ਠੀਕ ਹੈ। ਤੇ ਜੇ ਗੱਲ ਕਰੀਏ ਹੁਣ ਇਹਦੇ ਰੇਟ ਦੀ, ਰੇਟ ਕਿੰਨਾ ਕਰਦਾ ਬਾਈ?
ਹਾਂਜੀ। ਰੇਟ ਮੁੱਲ 2 ਲੱਖ ਆ ਬਾਈ।
ਸਹੀ ਸਹੀ ਜਿੰਨੇ ਦੀ ਮਤਲਬ ਦੇਣੀ ਹੈਗੀ।
ਹਾਂ, ਜਾਂ 1.60 ਦੀ ਦੇਣੀ ਆ ਬਾਈ ਘੱਟ।
1.60 ਦੀ।
ਹਾਂ।
ਠੀਕ ਹੈ। ਨੰਬਰ ਦੱਸ ਦੇ ਬਾਈ ਤੇਰਾ।
ਨੰਬਰ ਬਾਈ ਆਪਣਾ 88।
ਹਾਂ ਬਾਈ, ਨੰਬਰ ਬੋਲ ਇੱਕ ਵਾਰੀ।
88377 ਬਾਈ 98688।
ਠੀਕ ਹੈ। ਲੈ ਵੀ ਮਿੱਤਰੋ, ਤੁਹਾਨੂੰ ਆਪਾਂ ਇੱਕ ਨਾ ਡੱਬਵਾਲੀ ਪਸ਼ੂ ਮੰਡੀ ਦੇ ਉੱਤੇ ਗਾਂ ਪਹੁੰਚੀ ਆ। ਇੱਧਰ ਲੈ ਜਾ ਬਾਈ ਵਿੱਕੀ, ਤੇ ਆਪਾਂ ਤੁਹਾਨੂੰ ਗਾਂ ਦਾ ਰੇਟ ਕਨਫਰਮ ਕਰਾਵਾਂਗੇ, ਕਿੰਨੇ ਕੁ ਦਿਨ ਲੈਂਦੀ ਹੈ। ਕਿਹੜਾ ਤੁਸੀਂ ਗਾਂ ਦੀ ਬੋਡੀ ਬਣਤਰ ਚੈੱਕ ਕਰ ਲਓ, ਥੱਲੇ ਥੁੱਲੇ ਦੀ ਹਜੇ ਕੱਚੀ ਲੱਗਦੀ ਹੈ ਮੈਨੂੰ। ਤੇ ਆਹ ਦੇਖੋ ਤੁਸੀਂ, ਲੇਵੇ ਦੀ ਕੁਆਲਿਟੀ ਵੀ ਚੰਗੀ ਹੈਗੀ, ਬਣਤਰ ਵੀ ਚੰਗੀ ਹੈ, ਰਾਜੀ ਗਾਂ ਹੈਗੀ। ਤੇ ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ। ਵਿੱਕੀ ਬਾਈ, ਕਿੰਨਵੇਂ ਸੂਏ ਇਹ?
ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ, ਦੂਜਾ ਸੂਆ।
ਤੇ ਕਿੰਨਾ ਦੁੱਧ ਪਾ ਦੂਗੀ?
ਇਹਨੇ ਪਹਿਲੇ ਸੂਏ ਦਿੱਤਾ 35-36 ਕਿਲੋ।
ਅੱਛਾ,
ਹਾਂ, ਹੁਣ ਦੂਜਾ ਸੂਆ 40 ਕਿਲੋ ਤੋਂ ਬਾਹਰ ਦੇਣਾ ਇਹਨੇ।
40 ਕਿਲੋ ਪਾ ਦੂਗੀ।
ਹਾਂ, 40 ਕਿਲੋ ਤੋਂ ਬਾਹਰ ਦੇਣਾ ਐਤਕੀ ਇਹਨੇ।
ਅੱਛਾ, ਤੇ ਇਹਦੇ ਟੀਕਾ ਟੂਕਾ ਕਿਹੜਾ ਲੱਗਿਆ, ਕੋਈ ਪਤਾ?
ਹਾਂ, ਇਹ ਟੀਕਾ ਤਾਂ ਯਾਰ ਲੱਗਿਆ ਤਾਂ HF ਹੀ ਹੈ, ਸਿਮਣ ਦਾ ਨਾਂ ਨਹੀਂ ਪਤਾ, ਐਵੇਂ ਝੂਠ ਮਾਰਨ ਦਾ ਫਾਇਦਾ ਨਹੀਂ।
ਅੱਛਾ, ਨਾ ਨਹੀਂ ਪਤਾ। ਤੇ ਕੀ ਰੇਟ ਕਰਤਾ ਇਹਦਾ?
ਇੱਕੋ ਹੀ ਗੱਲ, 85,000 ਦੀ ਦੇ ਦੇਂਗੇ।
ਹਾਂ, 85,000 ਰੁਪਏ ਦੀ।
ਹਾਂ,
ਤੇ ਨੰਬਰ ਬੋਲ ਦੇ ਤੂੰ।
ਨੰਬਰ ਮੇਰਾ 98783 18683, 98783 18683।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਗਾਂ ਤੁਸੀਂ ਚੈੱਕ ਕਰ ਲਓ ਬਾਈ, ਬਾਕੀ ਫੋਨ ਨੰਬਰ ਲਾ ਕੇ ਹਨਾ ਡਿਟੇਲ ਤੁਸੀਂ ਆਪ ਕਨਫਰਮ ਕਰਨੀ ਆ।
ਹਾਂ।
ਆਜੋ ਅੱਗੇ ਹੋਰ ਦਿਖਾਉਣੇ ਆ। ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਇੱਕ ਗਾਂ ਆ ਜਿਹੜੀ ਸਾਹਮਣੇ ਸਕਰੀਨ ਤੇ ਦਿਸੀ ਜਾਂਦੀ ਹੈ ਹਨਾ, ਤੇ ਇਹ ਦਿਖਾਉਣੇ ਆ। ਕੱਦ ਕੁੱਦ ਬਹੁਤ ਆ ਜਿਹੜਾ ਹੈਗਾ ਨਾ ਗਾਂ ਦਾ, ਹਾਈਟ ਬਹੁਤ ਆ। ਬਾਕੀ ਅਡਰ ਕੁਆਲਿਟੀ ਰਹੂਗੀ ਇਹਦੀ ਟੈਟ ਟੈਟ ਲੇਵੇ ਵਾਲੀ ਗਾਂ ਗਈ ਮਿੱਤਰੋ। ਥਣ ਥੁਣ ਤੁਸੀਂ ਦੇਖ ਲਓ ਚੰਗੇ ਨੇ। ਮੋੜ ਲਾ ਕਰਾ ਮੋੜ ਲਾ। ਤੇ ਰੰਗ ਕਾਲਾ, ਤੇ ਜਵਾਕ ਦੇਖੋ ਕਿੱਡਾ ਸੋਹਣਾ ਹੈਗਾ, ਦੇਖੀ ਗੁਲਗੁਲੇ ਵਰਗਾ ਪਿਆ ਹੈਗਾ। ਠੀਕ ਆ, ਬੰਨ ਦੇ ਕਰਾ, ਫਿਰ ਆਪਾਂ ਜਾਣਕਾਰੀ ਲੈਣੇ ਹੈਗੇ। ਇਹ ਇੱਕ ਵਾਰੀ ਆਪਾਂ ਥੱਲੇ ਕੈਮਰਾ ਹੋਰ ਲਾ ਦਈਏ। ਸੂਈ ਹੋਈ ਗਾਂ ਗਈ। ਆਜੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਮੋਗੇ ਜ਼ਿਲ੍ਹਾ ਜੀ, ਧਰਮਕੋਟ। ਮੋਗੇ, ਹਾਂ, ਮੋਗਾ ਜ਼ਿਲ੍ਹਾ ਧਰਮਕੋਟ ਤੋਂ।
ਮੋਗਾ ਜਿਹੜਾ। ਠੀਕ ਆ। ਕਿੰਨਵੇਂ ਸੂਏ ਗਾਂ ਬਈ ਇਹ,
ਦੂਜੇ ਸੂਏ ਹੈ ਜੀ, ਫਾਰਮ ਦੇ ਵਿੱਚ ਹੀ ਹੈ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਚੌਥਾ ਦਿਨ ਹੈ ਜੀ।
ਚੌਥਾ ਦਿਨ। ਤੇ ਕਿੰਨਾ ਮਤਲਬ ਬੋਲਾ ਤਿਆਰ ਆ
ਹਾਂ, 21-22 ਲੀਟਰ ਬੋਲਾ ਤਿਆਰ ਹੈ ਜੀ।
ਜਮਾ ਬਾਈ?
ਹਾਂਜੀ, 30 ਪਲੱਸ ਚਵਾਊਗੀ।
30 ਪਲੱਸ ਪਾ ਦੂਗੀ।
ਹਾਂਜੀ,
ਕੀ ਰੇਟ ਰੱਖੋਗੇ ਬਈ? ਹਾਂ ਨਾਲ ਕਰਦੀ ਜਮਾ ਮੁੱਲ।
ਬਿਲਕੁਲ ਵੀਰੇ, ਮੁੱਲ ਤਾਂ ਜਿਹੜਾ ਲੱਖ ਰੁਪਈਆ ਕਰਦੇ, ਜਿਹੜੀ ਹਾਂ ਨਾ ਬਿਲਕੁਲ ਜਿਹਦੇ ਚੋਂ 100 ਰੁਪਈਆ ਛੋਟ ਹੋਊਗੀ, 90,000।
90,000 ਰੁਪਏ। ਨੰਬਰ ਬੋਲ ਦੇ ਬਾਈ।
ਹਾਂ, 95019 60042, 95019 60042।
ਠੀਕ ਆ ਬਾਈ, ਠੀਕ ਹੈ। ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਨਾ ਇੱਕ ਝੋਟੀ ਦਿਖਾਉਣੇ ਹੈਗੇ, ਸੋਹਣੀ ਬਹੁਤ ਆ, ਗੋਲ ਮਟੋਲ ਜੀ ਝੋਟੀ ਆ। ਕੱਦ ਵੀ ਕੋਈ ਆਪਾਂ ਆਖ ਗਏ ਬਾਹਲਾ ਨਹੀਂ ਹੈਗਾ, ਪਰ ਕੀ ਹੈ ਵੀ ਜਿਹੜੀ ਕੁਆਲਿਟੀ ਹੈ ਨਾ ਆਰਡਰ ਦੀ, ਟੈਟ ਪੂਰੇ ਟੈਟ ਲੇਵੇ ਦੀ, ਤਾਜੀ ਸੂਈ ਆ, ਹਜੇ ਬੌਲਿਓਂ ਖਾਲੀ ਨਹੀਂ ਕੀਤੀ ਬਾਈ ਨੇ। ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜਾ ਸੂਣ ਵੇਲੇ ਤਿਆਰ ਕਰਦੀ ਹੁੰਦੀ ਹੈ ਨਾ, ਵੀ ਥੱਲੋਂ ਕਿਵੇਂ ਤਿਆਰ ਹੁੰਦੀ ਆ, ਹਜੇ ਖਾਲੀ ਹੋ ਜਾਂਦੀ ਉਹ ਗੱਲ ਵੱਖਰੀ ਸੀ, ਪਰ ਖਾਲੀ ਨਹੀਂ ਹੈਗੀ। ਤੇ ਥਣ ਹੈਗਾ ਕੱਲਾ ਕੱਲਾ, ਤੁਸੀਂ ਦੇਖ ਲਓ। ਬਾਕੀ ਆਜੋ, ਮੁੱਲ ਕੀ ਕਰਦਾ ਬਾਈ ਹਨਾ, ਆਪਾਂ ਡਿਟੇਲ ਲੈ ਕੇ ਦਿੰਨੇ ਆ ਤੁਹਾਨੂੰ। ਹਾਂ ਤੇ ਬਾਈ, ਜਿਹੜੀ ਆਪਾਂ ਆਹ ਕੱਟੀ ਤੋਰ ਕੇ ਦਿਖਾਈ ਹੈ ਹਨਾ, ਪਹਿਲਾ ਸੂਆ ਗਈ।
ਹਾਂਜੀ ਹਾਂਜੀ, ਇਹ ਪਹਿਲਣ ਆਈ, ਦੋ ਦੰਦ ਆ ਵੀਰ ਮੂਹਰੋਂ ਮੂੰਹ।
ਠੀਕ ਆ, ਮੂੰਹੋਂ ਦੋ ਦੰਦ।
ਹਾਂਜੀ ਹਾਂਜੀ,
ਤੇ ਬੋਲਾ ਕਿੰਨਾ ਕਾ?
ਬੋਲਾ ਤਾਂ ਇਹ ਖਾਲੀ ਨਹੀਂ ਹੋਈ ਵੀਰੇ, ਮੈਂ ਤਾਂ ਝੂਠ ਬੋਲਦਾ ਯਾਰ। ਹਾਂ, ਕਾਲੀ ਸੂਈ ਹੈ।
ਠੀਕ ਆ, ਖਾਲੀ ਨਹੀਂ ਕੀਤੀ। ਠੀਕ ਆ, ਤੇ ਕੀ ਰੇਟ ਰਹੂਗਾ? ਹਾਂ ਨਾ।
ਮੁੱਲ ਡੇਢ ਕਰਦੇ ਆ ਜੀ, ਦੇ ਦਾਂਗੇ 30 ਦੀ।
ਅੱਛਾ, 1.30 ਦੀ।
ਹਾਂਜੀ,
ਠੀਕ ਆ, ਤੇ ਨੰਬਰ ਬੋਲੀ ਬਿੰਦੇ ਬਾਈ।
96936 409 ਜੀ।
4 0 9।
9। ਹਾਂਜੀ।
ਠੀਕ ਆ। ਤੇ ਮੈਂ ਤੈਨੂੰ ਐਂ ਲੱਗਦਾ ਵੀ ਰੇਟ ਬਹੁਤ ਜ਼ਿਆਦਾ ਆ ਮੈਨੂੰ ਮੇਰੇ ਮੁਤਾਬਕ, ਹਨਾ?
ਇਹ ਵੀਰ ਕੱਟੀ ਵਾਲੀ ਚੰਗੇ ਵੀਰ।
ਅੱਛਾ, ਤੇ ਉਹ ਦੇਵੋਗੇ ਕਿੰਨੇ ਦੀ?
ਹਾਂ, ਬਸ ਬਸ ਸਹੀ ਸੀ ਵੀਰ, ਤੈਨੂੰ ਇੱਕੋ ਤੇਰਾ ਮਾਨਤਾਨ ਹੀ ਕਰਤਾ ਜੀ।
ਸਹੀ ਸਹੀ। ਅੱਛਾ, ਚਲੋ ਠੀਕ ਆ ਬਾਈ, ਚਲੋ ਕੋਈ ਲੈ ਵੀ ਦੋਸਤੋ, ਆਪਾਂ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਣੇ ਆ ਜਿਹੜੀ ਕਿ ਥਣ ਲੇਵੇ ਦੀ ਸਾਫ ਸੁਥਰੀ ਝੋਟੀ ਹੈਗੀ।
ਹਾਂ, ਤੁਹਾਡਾ ਕਰਕੇ ਮਾਨਤਾਨ ਹੋਇਆ। ਠੀਕ।
ਬਾਕੀ ਇੱਕ ਗੱਲ ਹੋਰ ਦੱਸਦਾ ਹਨਾ ਵੀ ਜੇ ਗੱਲ ਕਰੀਏ ਹਾਈਟ ਦੀ, ਉਹ ਵੀ ਕੋਈ ਬਹੁਤਾ ਜ਼ਿਆਦਾ ਨਹੀਂ ਕਹਿ ਸਕਦੇ, ਮੀਡੀਅਮ ਸਾਈਜ਼ ਆ, ਪਰ ਇੱਕ ਸਿੰਘ ਕੁੰਡਾ ਪਾਉਂਦੀ ਹੈ ਤੇ ਇੱਕ ਪਾਉਂਦੀ ਆ ਢਾਕ ਤਲਵਾਰਾ ਜਿਹਾ, ਯਾਨੀ ਕਿ ਇੱਕ ਸਿੱਧਾ ਜਾਏਗਾ। ਇੱਧਰ ਨੂੰ ਮੋੜ ਲਾ ਬਾਈ। ਤੇ ਲੇਵੇ ਦੀ ਤੁਸੀਂ ਚੈੱਕ ਕਰ ਲਓ, ਆਹ ਦੇਖੋ ਮੂੰਹ ਦੀ ਹਨਾ, ਇੱਕ ਪਾਸੇ ਟੇਢਾ ਪਾਉਂਦੀ ਆ ਸਿੰਘ। ਤੇ ਠੀਕ ਆ, ਲੈ ਆਪਾਂ ਜਾਣਕਾਰੀ ਲੈਨੇ ਆ ਹੁਣ। ਉਹ ਲੇਵੇ ਦੀ ਸਾਫ ਆ, ਥਣਾ ਥੁਣਾ ਦੀ ਓਕੇ ਆ। ਆ ਜਾਓ। ਹਾਂ ਬਾਈ, ਕਿਹੜਾ ਪਿੰਡ ਆ ਤੇਰਾ?
ਆਪਣਾ ਅਬੋਹਰ ਹੈ ਵੀਰ।
ਅਬੋਹਰ ਕੋਲੇ ਆਲਮਗੜ੍ਹ।
ਹਾਂ, ਪਿੰਡ ਆਲਮਗੜ੍ਹ ਜੀ। ਹਾਂਜੀ, ਇਹ ਪਹਿਲੇ ਸੂਏ ਵੀਰ।
ਕਿੰਨਵੇਂ ਸੂਏ ਝੋਟੀ ਇਹ? ਪਹਿਲੇ ਸੂਏ। ਤੇ ਕਿੰਨਾ ਕੁ ਦੁੱਧ ਤਿਆਰ ਆ, ਕਿੰਨੇ ਦਿਨਾਂ ਦੀ ਸੂਈ ਆ?
ਦੁੱਧ ਵੀਰ 13 ਕੁ ਲੀਟਰ ਦੇ ਦੇ ਇਹਦਾ।
ਅੱਛਾ, ਸਹੀ ਸਹੀ।
ਹਾਂ ਹਾਂ, ਬਿਲਕੁਲ ਸਹੀ ਹੈ, ਬਿਲਕੁਲ ਹਾਂ।
13 ਯਾਰ ਬਾਹਲਾ, 13 ਦਾ ਮੂੰਹ ਬਾਹਲਾ ਵੱਡਾ ਹੁੰਦਾ।
ਨਹੀਂ ਹੁੰਦਾ ਵੀਰੇ, ਬਿਲਕੁਲ ਖਰਾ ਹੈ ਜੀ।
9-10 ਕਿਲੋ ਵਾਲੀ ਝੋਟੀ ਹੈ ਤੇਰੀ। ਤੇ ਮੁੱਲ ਕਿੰਨਾ ਕਰਦਾ?
ਹਾਂ, ਮੁੱਲ ਵੀ 90,000 ਕਰਦੇ ਆ।
ਦੇਣੀ 1000 ਰੁਪਏ ਬਾਈ ਕਹਿੰਦਾ। ਤੇ ਨੰਬਰ ਬੋਲ ਦੇ।
ਹਾਂ, 97803 40451 50।
ਲੈ ਵੀ ਮਿੱਤਰੋ, ਇੱਕ ਤੁਹਾਨੂੰ ਤੋਰ ਲਾ ਵੀ ਤੋਰ ਲਾ ਕਰਾਂ ਗਾਂ ਦਿਖਾਉਣੇ ਆ ਕਿ ਥੋੜਾ ਜਿਹਾ ਲੇਵੇ ਦੀ ਤੁਸੀਂ ਚੈੱਕ ਕਰ ਲਓ, ਪਰ ਥੋੜੀਆਂ ਜਿਹੀ ਜੇ ਗੱਲ ਕਰਕੇ ਭਲਾਂ ਜ਼ਰੂਰ ਨੇ। ਹੱਥ ਉੱਥ ਲਾ ਕੇ ਦੇਖਿਆ ਮੈਂ, ਭਲਾਂ ਪੱਕੀਆਂ ਤਾਂ ਹੈ ਨਹੀਂ ਗੀਆਂ ਹੈ, ਤੇ ਉਹ ਤਾਜੀ ਸੂਈ ਕਰਕੇ ਵੀ ਭਲਾਂ ਜ਼ਰੂਰ ਨੇ। ਤੇ ਆਇਆ ਮੋੜ ਲਾ ਮਾੜੀ, ਜਿਸ ਕਾਰਨ ਚੱਕੜ ਬਾਹਲਾ ਹੈਗਾ। ਤੇ ਪੁੱਛਦਾ ਕੀ ਰੇਟ ਰਹਿੰਦਾ, ਬਾਕੀ ਦੁੱਧ ਦੇ ਦੂ ਵੀ 19-20 ਕਿਲੋ ਦੁੱਧ। ਤੇ ਆਜੋ, ਥਾਣ ਥੁਣ ਤੁਸੀਂ ਇੱਕ ਵਾਰੀ ਨੇੜਿਓਂ ਚੈੱਕ ਕਰਾ ਦਈਏ ਤੁਹਾਨੂੰ। ਤੇ ਭਲਾਂ ਜਿਹੜੀਆਂ ਤੇ ਫੇਰ ਮੈਂ ਕਹਿੰਦਾ ਇੱਕ ਵਾਰੀ ਭਲਾਂ ਪੱਕੀਆਂ ਨਹੀਂ ਹੈਗੀਆਂ, ਉਹ ਭਲਾਂ ਚ ਜ਼ਰੂਰ ਆ। ਦੇਖੋ ਤੁਸੀਂ ਮੂਹਰੇ। ਤੇ ਜਸਕਰਨ, ਕਿੰਨਵਾਂ ਸੂਆ ਗਾਂ ਤੇਰੀ?
ਇਹ ਪਹਿਲੇ ਨਹੀਂ ਆ ਬਈ ਹਜੇ।
ਪਹਿਲਣ।
ਹਾਂਜੀ।
ਤੇ ਦੰਦ ਛੀ ਹੋਈ ਪਈ ਹੈ, ਕੀ ਗੱਲ?
ਨਹੀਂ, ਚਾਰ ਦੰਦ ਆ ਬਈ, ਚਾਰ ਦੰਦ ਆ, ਚਾਰ ਚਾਰ ਦੰਦ ਆ, ਕਰ ਪੱਟ ਕੇ ਵੇਖ।
ਮੈਨੂੰ ਦੂਜੇ ਸੂਏ ਲੱਗਦੀ ਆ। ਛੀ ਹੈ, ਮੈਂ ਦੇਖ ਲਈ, ਪੱਟ ਕੇ ਦੇਖ ਫਿਰ, ਹੈਗੀ ਹੈ ਨਾ ਛੀ ਦੰਦ?
ਨਹੀਂ, ਚੌਕੀ ਆ ਬਾਈ।
ਲੈ ਯਾਰ ਤੂੰ ਕਮਾਲ ਕਰੀ।
ਚੱਲ ਤੂੰ ਛਿੱਕੀ ਸਮਝ ਲੈ ਭਾਈ।
ਤੇ ਕੀ ਮੁੱਲ ਕਰਤਾ ਇਹਦਾ?
ਮੁੱਲ ਤਾਂ ਲੱਖ ਰੁਪਇਆ ਕਰਦੇ ਆ, 81 ਛੱਡ ਦਾਂਗੇ।
ਦੇਂਗਾ ਕਿੰਨੇ ਦੀ? ਨੰਬਰ ਬੋਲ ਦੇ ਤੇਰਾ।
94788 82523।
ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ, ਦੂਜੀ ਗਾਂ ਇੱਕ ਹੋਰ ਕਿਹੜੀ ਹੈ?
ਇੱਕ ਆ ਕਾਲੀ ਆ,
ਮਾੜਾ ਮੋਟਾ ਭੁਲੇਖਾ ਭੁਲੂਖਾ ਲੱਗ ਜਾਂਦਾ ਹੁੰਦਾ ਸਾਡਾ, ਇਹ ਹਾਸੀ ਮਖੌਲ ਸੀ। ਤੇ ਆਜੋ ਇੱਕ ਗਾਂ ਆਪਾਂ ਹੋਰ ਦਿਖਾਉਣੇ ਹੈਗੇ।
ਬੰਦ ਕਰ।
ਤੇ ਇਹ ਵੀ ਚੈੱਕ ਕਰ ਲਓ ਗਾਂ ਤੁਸੀਂ ਮਿੱਤਰੋ, ਇਹ ਵੀ ਗਾਂ ਜਿਹੜੀ ਹੈਗੀ ਕੱਚੀ ਆ ਹਜੇ, ਢਿੱਲਾਂ ਬਹੁਤ ਪਈਆਂ ਲੇਵੇ 'ਚ ਹਜੇ। ਥਣ ਚੰਗਾ ਗਾ, ਰੰਗਬਾਜ਼ ਵੀ ਤੁਸੀਂ ਐਂ ਚੈੱਕ ਕਰ ਲਓ। ਤੇ ਆ ਧਫੜੀ ਜੀ ਕੀ ਹੈਗੀ ਜਿਸ ਕਾਰਨ?
ਕੋਈ ਆ ਬਾਈ, ਇਹ ਤਾਂ ਫੜੀ ਹੈ
ਉਹੀ ਹੈ। ਠੀਕ ਆ, ਮੱਖ ਮੁੱਖ ਦਾ ਕਈ ਵਾਰੀ ਹੋ ਜਾਂਦਾ।
ਮੱਖ ਦਾ ਮੱਖ ਨਾ।
ਹਾਂ, ਮੱਖ ਦਾ। ਤੇ ਉਹ ਬਾਡੀ weight ਵਧੀਆ। ਤੇ ਜਿਸ ਕਾਰਨ ਇਹ ਕਿੰਨਵੇਂ ਸੂਏ ਬਾਈ?
ਇਹ ਦੂਜੇ ਸੂਗੀ।
ਇਹ ਦੂਜੇ ਸੂਗੀ। ਠੀਕ ਆ, ਇਹ ਦੂਜੇ ਸੂਏ ਗਾਂ ਦਾ। ਤੇ ਦੁੱਧ ਮੈਨੂੰ ਐ ਲੱਗਦਾ ਕਿੰਨਾ ਕੁ ਦੁੱਧ ਪਾ ਦੂਗੀ ਜਿਸ ਕਾਰਨ?
ਦੁੱਧ ਦੇ ਦੂ 32 ਲੀਟਰ ਦੇ ਦੂਗੀ।
ਲੇਵੇ ਵਾਲੀ ਆ ਹਨਾ?
ਹਾਂ, 30 32 ਦੇ ਦੂ।
ਠੀਕ ਆ। ਤੇ 32 ਲੀਟਰ ਦਾ ਪਾ ਦੂਗੀ। ਤੇ ਮੁੱਲ ਕਿੰਨਾ ਕਰਤਾ ਇਹਦਾ ਬਾਈ?
ਮੁੱਲ 95 ਕਰਦੇ ਆ, 85 ਛੱਡ ਦਾਂਗੇ।
85 ਦੀ। ਠੀਕ ਆ। ਤੇ ਨੰਬਰ ਇੱਕ ਵਾਰੀ ਹੋਰ ਬੋਲ ਦੇ।
94788 82523।
ਠੀਕ ਆ। ਲੈ ਵੀ ਮਿੱਤਰੋ, ਜਸਕਰਨ ਕੋਲੇ ਹੈਗੀਆਂ ਦੋ ਗਾਵਾਂ ਹਨਾ, ਤੇ ਜੇ ਕਿਸੇ ਨੂੰ ਪਸੰਦ ਆਉਂਦੀਆਂ ਤੇ ਘਰੇ ਆ ਕੇ ਤਸੱਲੀ ਕਰਕੇ ਤੁਸੀਂ।
ਗਾਈਆਂ ਹੋਰ ਵੀ ਹੈਗੀਆਂ 8-10 ਜਿਹੜੀ।
ਅੱਛਾ, ਠੀਕ ਆ।
ਹਾਂ।
ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਇੱਕ ਗਾਂ ਹੋਰ ਦਿਖਾਉਣੇ ਹੈਗੇ। ਗਾਂ ਦਾ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ। ਗਾਂ ਟਾਈਟ ਲੇਵੇ ਵਾਲੀ ਆ ਗਈ ਹਨਾ, ਥਣਾ ਥੁਣਾ ਦੀ ਵੀ ਚੰਗੀ ਹੈ। ਸਰੀਰਕ ਬਣਤਰ ਹੈ ਜਿਹੜੀ ਸਰੀਰ ਤੋਂ ਥੋੜੀ ਜਿਹੀ ਫਿੱਕੀ ਤਾਂ ਪੈਂਦੀ ਹੈ, ਮੋੜ ਲਾ ਕਰਾ। ਤੇ ਆਹ ਦੇਖੋ ਤੁਸੀਂ ਹੁਣ ਜਦੋਂ ਗਾਂ ਮੂੰਹ ਦੀ ਵੀ ਚੈੱਕ ਕਰ ਲਓ, ਉਹ ਦੁੱਧ ਵਾਲੀ ਹੈ ਗਾਂ। ਤੇ ਜੇ ਗੱਲ ਕਰੀਏ ਮੇਰੇ ਆਈਡੀਆ ਦੇ ਮੁਤਾਬਕ 14-15 ਕਿਲੋ ਦੁੱਧ ਦੇਊਗੀ। ਤੇ ਆਜੋ ਕਿਹੜਾ ਏਰੀਆ ਬਾਈ ਦਾ ਪੁੱਛਦੇ ਆ। ਕਿਹੜਾ ਪਿੰਡ ਆ ਬਾਈ?
ਪਿੰਡ ਬਈ ਭਗਤੇ ਭਾਈ ਕੋਲੇ ਰਹਿ ਜਾਂਦਾ ਜੀ ਸਾਡਾ, ਰਾਮੂ ਵਾਲਾ।
ਠੀਕ ਆ। ਤੇ ਕਿੰਨਵੇਂ ਸੂਏ ਗਾਂ ਇਹ?
ਪਹਿਲੇ ਸੂਏ ਆ ਜੀ, ਚਾਰ ਦੰਦ ਆ ਹਲੇ ਮੂੰਹ ਤੋਂ।
ਕਿੰਨਾ ਕੁ ਦੁੱਧ ਆ ਹੁਣ ਤਿਆਰ?
ਦੁੱਧ ਹੁਣ ਜੀ 14-15 ਕਿਲੋ ਬੋਲਾ ਹੈਗਾ ਤਿਆਰ।
ਬੋਲਾ।
ਤੀਜਾ ਦਿਨ ਹੋਇਆ ਅੱਜ ਸੂਈ ਨੂੰ, ਮਗਰ ਵੱਛੀ ਆ।
ਠੀਕ ਆ।
ਦੁੱਧ ਯਾਨੀ 17-18 ਕਿਲੋ, ਝੂਠ ਮਰਾਉਣ ਨੂੰ 20-22 ਕਿਲੋ ਕਵਾਲੋ ਪਾਵਾਂ।
ਤੇ ਮੁੱਲ ਕਿੰਨਾ ਕਰਦਾ? ਹਾਂ ਨਾ
ਮੁੱਲ ਤਾਂ ਜੀ ਇਹਦਾ 70,000 ਕਰਦੇ ਆ, 2 ਘੱਟ 60 ਦੀ, 3 ਦੀ ਬਸ ਇੱਥੇ ਦੇ ਦਾਂਗੇ।
ਨਾ ਬਾਹਲਾ ਗਾ, ਸਹੀ ਸਹੀ ਕਰਦੇ ਮੁੱਲ।
55 ਹੀ ਦੇ ਦਾਂਗੇ ਜੀ।
55 ਹੀ ਦੇ ਦੇਗਾ ਹੈ। ਤੇ ਨੰਬਰ ਬੋਲੀ।
ਨੰਬਰ ਜੀ 70092 40319।
ਠੀਕ ਆ।